ਮਹਿੰਦੀਪੁਰ 'ਚ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ ਵਿਖੇ 648ਵਾਂ ਪ੍ਰਕਾਸ਼ ਦਿਹਾੜਾ 16 ਫਰਵਰੀ ਨੂੰ ਮਨਾਇਆ ਗਿਆ, ਜਿਸ ਵਿੱਚ ਸੁਖਵੀਰ ਸਿੰਘ ਲੁਧਿਆਣੇ ਵਾਲੇ ਢਾਡੀ ਜਥੇ ਨੇ ਕੀਰਤਨ ਕੀਤਾ ਅਤੇ ਦਿਲਬਰਜੀਤ ਦਿਲਬਰ, ਜੈਸਮੀਨ ਜੱਸੀ ਅਤੇ ਹਰਦੀਪ ਚਾਹਲ ਨਵਾਂ ਸ਼ਹਿਰ ਤੋਂ ਆਪਣੀ ਹਾਜ਼ਰੀ ਲਗਵਾਈ। 9 ਤਰੀਕ ਤੋਂ ਪ੍ਰਭਾਤ ਫੇਰੀਆਂ ਆਰੰਭ ਹੋਈਆਂ ਸਨ। ਹਰ ਰੋਜ਼ ਪ੍ਰਭਾਤ ਫੇਰੀਆਂ ਅਤੇ ਸ਼ਾਮ ਨੂੰ ਚੌਂਕੀਆਂ। ਬੜਾ ਹੀ ਅਦਭੁਤ ਮਾਹੌਲ ਸੀ ਪਿੰਡ ਦਾ, ਬੜੀਆਂ ਰੌਣਕਾਂ ਲੱਗੀਆਂ ਰਹੀਆਂ। 12 ਤਰੀਕ ਨੂੰ ਨਿਸ਼ਾਨ ਸਾਹਿਬ ਚੜ੍ਹਾ ਕੇ ਕੇਕ ਕੱਟੇ ਗਏ ਅਤੇ ਉਪਰੰਤ ਦੁੱਧ ਪਕੌੜਿਆਂ ਦਾ ਲੰਗਰ ਤੇ ਮਜੀਸ਼ੀਅਨ ਨੇ ਆਪਣੇ ਜਾਦੂ ਦੇ ਸ਼ੋਅ ਵੀ ਦਿਖਾਏ। 16 ਨੂੰ ਸਵੇਰੇ ਸਹਿਜ ਜਾਪ ਦੇ ਨਿਰਵਿਘਨ ਭੋਗ ਪੈਣ ਉਪਰੰਤ ਕੀਰਤਨ ਦਰਬਾਰ ਹੋਇਆ। ਉਸ ਤੋਂ ਬਾਅਦ ਕਲਾਕਾਰਾਂ ਨੇ ਰੰਗ ਬੰਨ੍ਹਿਆ, ਫਿਰ ਉਸ ਤੋਂ ਉਪਰੰਤ ਮਾਣ ਸਨਮਾਨ ਕੀਤੇ ਗਏ।
ਜੀ, ਸੇਵਾ ਚੱਲ ਰਹੀ ਹੈ, ਪੰਡਾਲ ਲੱਗ ਚੁੱਕਾ, ਸੇਵਾਦਾਰ ਸੇਵਾ ਕਰ ਰਹੇ ਆ। ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਭਵਨ, ਪਿੰਡ ਮਹਿੰਦੀਪੁਰ, ਕੱਲ੍ਹ 16 ਤਰੀਕ ਨੂੰ ਪ੍ਰੋਗਰਾਮ ਆ। ਆਹ ਭੈਣ ਜੀਆਂ ਮਟਰ ਕੱਢ ਰਹੀਆਂ, ਜੇ ਕਿਸੇ ਨੇ ਸੇਵਾ ਕਰਨੀ ਤਾਂ ਪਹੁੰਚ ਜਾਓ। ਲੋ ਜੀ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਭੈਣਾਂ ਦੂਰ ਦੂਰ ਤੋਂ ਸੇਵਾ ਕਰਨ ਆ ਗਈਆਂ। ਉਹ ਤਾਂ ਆਸਟ੍ਰੇਲੀਆ ਤੋਂ ਭੈਣ ਆਈ ਹੈ। ਭੈਣ, ਕਿੱਦਾਂ ਲੱਗਦਾ ਤੁਹਾਨੂੰ ਪਹਿਲੀ ਵਾਰੀ ਐਤਕੀਂ ਗੁਰੂ ਘਰ ਦੀ ਸੇਵਾ ਕਰਕੇ? ਤੁਹਾਡੀ ਵੀਡੀਓ ਆਨਲਾਈਨ ਚੱਲਦੀ ਪਈ ਆ, ਕਿਵੇਂ ਲੱਗ ਰਿਹਾ?
ਚੰਗਾ ਲੱਗਦਾ ਹੈ, ਕਿਸਮਤ ਨਾਲ ਇਹ ਚੀਜ਼ ਮਿਲਦੀ ਆ। ਲਾਈਕ ਉਧਰ ਹੁੰਦੇ ਆ ਗੁਰਪੁਰਬ, ਮਨਾਉਣ ਦੀ ਵੀ ਕੋਸ਼ਿਸ਼ ਕਰਦੇ ਆ, ਬਟ ਫਿਰ ਵੀ ਜੋ ਆਪਣੇ ਪਿੰਡ 'ਚ ਆ, ਉਹ ਚੀਜ਼ ਉੱਧਰ ਨਹੀਂ ਹੈ।
ਤੁਹਾਡੀਆਂ ਦੋ ਬੱਚੀਆਂ, ਸਾਇਰਾ ਔਰ ਅਲੀਸ਼ਾ।
ਹਾਂਜੀ।
ਉਹਨਾਂ ਦਾ ਕੇਕ ਉਹਨੇ ਕੱਟਿਆ ਸੀਗਾ 12 ਤਰੀਕ ਨੂੰ, ਜਿੱਦਣ ਗੁਰਪੁਰਬ ਸੀ।
ਅਲੀਸ਼ਾ ਤੇ ਸਾਇਰਾ ਆ।
ਹਾਂਜੀ।
ਹਾਂਜੀ।
ਪਹਿਲਾਂ ਅਲੀਸ਼ਾ ਆ।
ਬਹੁਤ ਵਧੀਆ ਲੱਗਿਆ ਉਦਣ।
ਹਾਂਜੀ।
ਤੇ ਤੁਸੀਂ ਕੀ ਸੋਚ ਕੇ ਆਏ ਸੀਗੇ ਵੀ ਗੁਰੂ ਘਰ ਜਾ ਕੇ ਸੇਵਾ ਕਰੋਗੇ?
ਅਸੀਂ ਵੈਸੇ ਤਾਂ ਚਲੋ ਜਿੱਦਾਂ ਪਤਾ ਸੀ ਕਿ ਗੁਰਪੁਰਬ ਆ ਤੇ ਚਲੋ ਕੋਸ਼ਿਸ਼ ਤਾਂ ਸਾਡੀ ਸੀ ਵੀ ਅਸੀਂ ਕਰੀਏ, ਪਰ ਜਿਹੜੀ ਕੇਕ ਕੱਟਣ ਦੀ ਰਸਮ ਸੀ ਉਸ ਬਾਰੇ ਅਸੀਂ ਨਹੀਂ ਇੰਨਾ ਸੋਚਿਆ ਸੀ। ਪਰ ਫਿਰ ਸਤਨਾਮ ਹੁਣਾਂ ਦੇ ਆਪਣੇ ਮਨ ਦੀ ਸ਼ਰਧਾ ਸੀ ਵੀ ਅਸੀਂ ਸੇਵਾ ਕਰਨੀ ਆ, ਤਾਂ ਫਿਰ ਸਾਨੂੰ ਚੰਗਾ ਲੱਗਾ ਕਿ ਪਰਮਾਤਮਾ ਵੱਲੋਂ ਇੱਕ ਹੁਕਮ ਸੀ ਇਹ ਜੀ, ਜੋ ਕਿ ਸਾਨੂੰ ਪ੍ਰਵਾਨ ਕਰਨੇ ਦੀ ਉਧਰੋਂ ਹੀ ਇੱਕ ਸੋਝੀ ਹੈ, ਨਹੀਂ ਤਾਂ ਬੰਦੇ ਦੀ ਆਪਣੀ ਸੋਚ ਕੋਈ ਮਾਇਨੇ ਨਹੀਂ ਰੱਖਦੀ।
ਬਹੁਤ ਬਹੁਤ thank you ਭੈਣ ਜੀ, ਤੁਸੀਂ ਆਸਟ੍ਰੇਲੀਆ ਤੋਂ ਆ ਕੇ ਸੇਵਾ ਕਰ ਰਹੇ ਹੋ, ਬਹੁਤ ਵਧੀਆ ਲੱਗ ਰਿਹਾ। ਸੋ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ।
ਲਓ ਜੀ, ਮਟਰਾਂ ਦੀ ਸੇਵਾ ਚੱਲ ਰਹੀ ਆ। ਸਟੇਜ ਵੀ ਲੱਗ ਗਈ ਆ, ਸੇਵਾਦਾਰ ਲੱਗੇ ਹੋਏ ਆ, ਹਲਵਾਈ ਵੀ ਲੱਗਣ ਵਾਲੇ ਆ। ਗੁਰਦੁਆਰਾ ਸ੍ਰੀ ਗੁਰੂ ਰਵਿਦਾਸ ਭਵਨ, ਪਿੰਡ ਮਹਿੰਦੀਪੁਰ, ਬੜੀ ਮਾਲਕ ਦੀ ਕਿਰਪਾ ਹੈ। ਲੰਗਰ ਹਾਲ ਆ। ਦੂਰ ਦੂਰ ਜਿਹੜੇ ਬੈਠੇ ਆ ਸੱਜਣ ਵਿਦੇਸ਼ਾਂ ਦੇ ਵਿੱਚ, ਉਹਨਾਂ ਲਈ ਕੱਲ੍ਹ ਨੂੰ ਲਾਈਵ ਵੀ ਲਿੰਕ ਪਾਇਆ ਜਾਏਗਾ। ਹਾਂਜੀ ਭੈਣ ਜੀ, ਤੁਸੀਂ ਕਈ ਦਿਨ ਤੋਂ ਪ੍ਰਭਾਤ ਫੇਰੀਆਂ ਵਿੱਚ ਸ਼ਮੂਲੀਅਤ ਕਰਦੇ ਹੋ ਸਾਰੇ, ਕਿੱਦਾਂ ਦਾ ਲੱਗਦਾ ਗੁਰੂ ਘਰ ਆ ਕੇ ਸੇਵਾ ਕਰਕੇ?
ਗੁਰੂ ਘਰ ਆ ਕੇ ਬਹੁਤ ਖੁਸ਼ੀ ਮਿਲਦੀ ਹੈ, ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ।
ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਆ ਬੱਚੇ, ਉਹਨਾਂ ਲਈ ਕੀ ਕਹਿਣਾ ਚਾਹੋਗੇ?
ਉਹਨਾਂ ਲਈ ਬਸ ਇਹੀ ਕਹਿੰਦੇ ਆ ਵੀ ਜੋ ਸਾਡੇ ਪਿੰਡਾਂ ਦਾ ਪ੍ਰੋਗਰਾਮ ਹੈ, ਜ਼ਰੂਰ ਦੇਖਿਆ ਕਰੋ ਤੇ ਆਪਣਾ ਯਾਦ ਕਰਿਆ ਕਰੋ ਪੰਜਾਬ ਨੂੰ, ਆਪਣੇ ਬਾਬਾ ਸਾਹਿਬ ਨੂੰ, ਆਪਣੇ ਗੁਰੂ ਰਵਿਦਾਸ ਜੀ ਨੂੰ ਯਾਦ ਕਰਿਆ ਕਰੋ। ਤੁਸੀਂ ਦੇਖਿਆ ਕਰੋ ਇਹ ਪ੍ਰੋਗਰਾਮ ਜਿਹੜਾ ਵੀ ਹੈਗਾ ਆ।
ਬਾਹਰਲੇ ਸੱਜਣ ਜਿੰਨੇ ਵੀ ਆ, ਵੈਸੇ ਤਾਂ ਆਪਣੀ ਪੰਜਾਬੀ ਨਾਲ ਜੁੜੇ ਹੋਏ, ਮਿੱਟੀ ਨਾਲ ਜੁੜੇ ਹੋਏ ਆ, ਬੜੀ ਖੁਸ਼ੀ ਹੁੰਦੀ ਨਾ
ਹਾਂ, ਦੇਖਦੇ ਖੁਸ਼ੀ ਹੁੰਦੀ ਆ, ਬਹੁਤ ਖੁਸ਼ੀ ਹੁੰਦੀ ਆ ਉਹਨਾਂ ਨੂੰ। ਉਹ ਫੋਨ ਕਰਕੇ ਵੀ ਕਹਿੰਦੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ।
ਤੁਸੀਂ ਭੈਣ ਜੀ ਕੀ ਕਹਿਣਾ ਚਾਹੋਗੇ, ਗੁਰਪੁਰਬ ਕਿੱਦਾਂ ਲੱਗਾ ਸੇਵਾ ਕਰਕੇ?
ਬਹੁਤ ਵਧੀਆ ਲੱਗ ਰਿਹਾ ਗੁਰਪੁਰਬ ਸੇਵਾ ਹਾਂਜੀ, ਸੇਵਾ ਬੜੀ ਭਾਗਾਂ ਦੇ ਨਾਲ ਮਿਲਦੀ ਆ।
ਵਧੀਆ ਲੱਗਦਾ ਨਾ?
ਹਾਂਜੀ, ਤੇ
ਸੇਵਾ ਕਹਿੰਦੇ ਹੁੰਦੇ ਕਰੋ ਤਾਂ ਮੁੱਕਦੀ ਨਹੀਂ, ਨਾ ਕਰੋ ਤਾਂ ਰੁਕਦੀ ਨਹੀਂ। ਧੰਨਵਾਦ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਇੱਕ ਹਰ ਨਾਮ ਦੇਵ ਮਨ ਤਨ ਸੀਤਲ ਹੋਏ, ਐਸੀ ਦਾਤ ਤੁਝ ਬਿਨ ਕੌਣ ਕਰੇ। ਗਰੀਬ ਨਿਵਾਜ ਗੁਸਈਆਂ ਮੇਰਾ ਮਾਥੇ ਛਤਰ ਧਰੇ, ਜਾ ਕੀ ਛੁੱਟ ਜਗਤ ਕੋ ਲਾਗੈ, ਤਾ ਪਰ ਤੂੰ ਹੀ ਧਰੈ। ਨੀਚਹੁ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੇ, ਕਹੇ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੇ ਸਰੇ। ਸੰਤ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਆਪ ਜੀਆਂ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਮਹਿੰਦੀਪੁਰ ਦੀਆਂ ਸਮੂਹ ਸੰਗਤਾਂ ਸੱਚੇ ਪਾਤਸ਼ਾਹ ਜੀ ਆਪ ਜੀ ਦਾ ਹਰਿ ਜਸ ਕੀਰਤਨ ਕਰਦੀਆਂ ਇਹ ਦਾਤਾਰ ਪਾਤਸ਼ਾਹ ਸ਼ਬਦ ਚੌਂਕੀ ਦੇ ਰੂਪ ਦੇ ਵਿੱਚ ਇਸ ਵਕਤ ਸੇਵਕ ਪਰਿਵਾਰ ਭਾਈ ਸਾਹਿਬ ਭਾਈ ਮੋਹਨ ਲਾਲ ਜੀ ਦੇ ਗ੍ਰਹਿ ਵਿਖੇ ਸੱਚੇ ਪਾਤਸ਼ਾਹ ਸ਼ਬਦ ਚੌਂਕੀ ਦਾ ਗਾਇਨ ਹੋਇਆ, ਆਰਤੀ ਦੇ ਜਪ ਹੋਏ ਨੇ, ਛੇ ਪੌੜੀ ਆਨੰਦ ਸਾਹਿਬ ਦੇ ਜਪ ਹੋਏ ਨੇ। ਦਾਤਾਰ ਪਾਤਸ਼ਾਹ ਆਪ ਜੀ ਦੇ ਬੱਚਿਆਂ ਤੋਂ ਸ਼ਬਦ ਚੌਂਕੀ ਗਾਇਨ ਕਰਦਿਆਂ ਸੰਧਿਆ ਦੀਆਂ ਫੇਰੀਆਂ ਵੇਲੇ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਦਮ ਕਦਮ ਚੱਲੇ ਹੋਏ ਲਿਖ ਦੇ ਵਿੱਚ ਰਹਿਣਾ। ਜੋ ਵੀ ਗੁਰਸਿੱਖ ਸੰਗਤਾਂ ਆਪ ਜੀਆਂ ਦੇ ਹਜ਼ੂਰ ਤਿਲ ਫੁੱਲ ਭੇਟਾਵਾਂ ਲੈ ਕੇ ਹਾਜ਼ਰ ਹੋਈਆਂ, ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਸੇਵਕ ਪਰਿਵਾਰ ਸਤਿਕਾਰਯੋਗ ਭਾਈ ਸਾਹਿਬ ਭਾਈ ਮੋਹਨ ਲਾਲ ਜੀ, ਤਿਨਾਂ ਦੇ ਵੱਲੋਂ ਸੱਚੇ ਪਾਤਸ਼ਾਹ ਆਪ ਜੀਆਂ ਦੇ ਵਾਸਤੇ, ਆਪ ਜੀਆਂ ਦੇ ਸੰਗਤਾਂ ਦੇ ਵਾਸਤੇ, ਦਾਤਾਰ ਪਾਤਸ਼ਾਹ ਆਪ ਜੀ ਦੇ ਵਾਸਤੇ, ਆਪ ਜੀ ਦੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀਆਂ ਦੇ ਸਰੂਪਾਂ ਦੇ ਵਾਸਤੇ ਸੇਵਕ ਪਰਿਵਾਰ ਦੇ ਵੱਲੋਂ ਸੁੰਦਰ ਰੁਮਾਲੇ ਸਜੇ ਨੇ, ਸੱਚੇ ਪਾਤਸ਼ਾਹ ਆਪ ਜੀ ਨੇ ਪ੍ਰਵਾਨ ਕਰਨੇ। ਸੇਵਕ ਪਰਿਵਾਰ ਦੇ ਵੱਲੋਂ ਆਪ ਜੀ ਦੇ ਜਨਮ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ 2100 ਰੁਪਏ ਭੇਟਾ ਕੀਤੇ ਨੇ। ਸਰਕਾਰ ਦਾਤਾਰ ਪਾਤਸ਼ਾਹ, ਸੇਵਕ ਪਰਿਵਾਰ ਦੀਆਂ ਭੇਟਾਂ ਦਰ ਪ੍ਰਵਾਨ ਕਰੋ। ਕਦਮ ਕਦਮ ਚੱਲੇ ਲੇਖੇ ਦੇ ਵਿੱਚ ਲਾਉਣਾ। ਮਿਹਰ ਭਰਿਆ ਹੱਥ ਰੱਖਣਾ, ਜਿੱਥੇ ਭਾਵੇ ਤਿੱਥੇ ਰੱਖਣਾ, ਜਿੱਥੇ ਨਾ ਭਾਵੇ ਤਿੱਥੇ ਨਾ ਰੱਖਣਾ। ਦਾਤਾਰ ਪਾਤਸ਼ਾਹ, ਦੁੱਖਾਂ ਦਾ ਨਾਸ ਤੇ ਸੁੱਖਾਂ ਦਾ, ਸੱਚੇ ਪਾਤਸ਼ਾਹ ਜੀਓ, ਦੁੱਖਾਂ ਕਲੇਸ਼ਾਂ ਦੇ ਨਾਸ ਤੇ ਸੁੱਖਾਂ ਦਾ ਪ੍ਰਕਾਸ਼ ਕਰਨਾ, ਨਾਮ ਦਾ ਪ੍ਰਕਾਸ਼ ਕਰਨਾ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ ਦਾਤਾਰ ਪਾਤਸ਼ਾਹ। ਨਾਮ ਦਾ ਰੰਗ, ਸਾਧੂ ਦਾ ਸੰਗ, ਗੁਰਮੁਖ ਦਾ ਮੇਲ, ਭਜਨ ਦਾ ਪ੍ਰਤਾਪ ਕਰਨਾ। ਰਵਿਦਾਸ ਢੁਵੈ ਤਾਂ ਢੋਰ ਨਿਤ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗਤ ਦਰਸ਼ਨ ਪਾਇ ਸੇ ਗੁਰਮੁਖ ਪਿਆਰੇ ਮੇਲੋ। ਜਿਨ੍ਹਾਂ ਮਿਲਿਆ ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰ ਸੋਹਿਲਾ ਛਾਡ ਕੇ ਕਹੈ ਆਨ ਕੀ ਆਸ, ਤਹ ਨਰ ਦੋਜਖ ਜਾਏਂਗੇ ਸਤ ਭਾਖੈ ਰਵਿਦਾਸ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੇ ਪਾਰ।
ਕਿੰਨੇ ਚਿਰ ਤੋਂ ਤੁਸੀਂ ਪਿਆਰ ਨਿਭਾ ਰਹੇ ਹੋ ਗੁਰੂ ਰਵਿਦਾਸ ਮਹਾਰਾਜ ਦਾ। ਅਰਦਾਸ ਕਰਿਓ ਅੱਜ ਸੱਚੇ ਪਾਤਸ਼ਾਹ। ਮੇਰੀ ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ। ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ।
ਮੇਰੀ ਨਿਭ ਜੇ ਪਿਆਰੇ ਨਾਲ ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ।
ਨਿਭ ਜੇ ਪਿਆਰੇ ਨਾਲ
ਸਾਰੀ ਜ਼ਿੰਦਗੀ, ਸਾਰੀ ਜ਼ਿੰਦਗੀ।
ਨਿਭ ਜੇ ਪਿਆਰੇ ਨਾਲ ਸਾਰੀ। ਗੱਜ ਕੇ ਭੈਣੋ, ਮੇਰੀ ਨਿਭ ਜੇ ਪਿਆਰੇ
ਜ਼ਿੰਦਗੀ, ਸਾਰੀ ਜ਼ਿੰਦਗੀ।
ਪਿਆਰੇ ਨਾਲ,
ਓ ਨਿਭ ਜੇ ਪਿਆਰੇ ਨਾਲ, ਨਿਭ ਜੇ ਪਿਆਰੇ ਨਾਲ, ਓ ਨਿਭ ਜੇ ਪਿਆਰੇ ਨਾਲ। ਅਵਤਾਰ ਕੋਈ।
ਭੇਜੋ ਕੋਈ ਦੁਨੀਆ ਤੇ ਜੀ ਰੱਬੀ
ਆਕਾਰ ਕੋਈ, ਭੇਜੋ ਕੋਈ ਦੁਨੀਆ ਤੇ ਰੱਬੀ ਅਵਤਾਰ ਕੋਈ।
ਲੱਖ ਹੋਣ ਮੁਬਾਰਕ ਸਭਨਾਂ ਨੂੰ। ਪੜ੍ਹਿਓ ਜਰਾ, ਗੱਜ ਕੇ ਜਪਿਆ ਕਰੋ।
ਲੱਖ ਹੋਣ ਮੁਬਾਰਕ ਸਭਨਾਂ ਨੂੰ, ਅੱਜ ਆਉਣਾ ਕਾਂਸ਼ੀ ਵਾਲੇ ਦਾ। ਲੱਖ ਹੋਣ ਮੁਬਾਰਕ ਸਭਨਾਂ ਨੂੰ, ਅੱਜ ਆਉਣਾ ਕਾਂਸ਼ੀ ਵਾਲੇ ਦਾ।
ਲੱਖ ਹੋਣ ਮੁਬਾਰਕ ਸਭਨਾਂ ਨੂੰ, ਅੱਜ ਆਉਣਾ ਕਾਂਸ਼ੀ ਵਾਲੇ ਦਾ। ਹੋਣ ਮੁਬਾਰਕ ਸਭਨਾਂ ਨੂੰ, ਅੱਜ ਆਉਣਾ ਕਾਂਸ਼ੀ ਵਾਲੇ ਦਾ।
ਹੋਣ ਮੁਬਾਰਕ ਸਭਨਾਂ ਨੂੰ, ਅੱਜ ਆਉਣਾ। ਗੱਜ ਕੇ, ਲੱਖ ਹੋਣ ਮੁਬਾਰਕ,
ਅੱਜ ਆਉਣਾ ਕਾਂਸ਼ੀ।
ਕਹਿਣ ਲੱਗੀ, ਤਿਆਰ ਹੋਈਂ ਸਵੇਰੇ, ਕੋਈ ਰਾਜ ਲਸ਼ਕਰ ਕੁਛ ਨਹੀਂ ਲੈ ਕੇ ਜਾਣਾ। ਇਸ਼ਨਾਨ ਕਰੀਂ, ਨੰਗੇ ਪੈਰੀਂ, ਕਾਂਸ਼ੀ ਦੇ ਵਿੱਚ ਰਹਿੰਦਾ ਹੈ। ਉਹਦਾ ਨਾਮ ਕੀ ਹੈ? ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ। ਆਖੋ ਸਤਿਨਾਮ ਸ੍ਰੀ ਜੋ ਬੋਲੇ ਸੋ ਨਿਰਭੈ।
ਵਾਹਿਗੁਰੂ। ਗੁਰੂ ਰਵਿਦਾਸ ਮਹਾਰਾਜ ਕੀ ਜੈ।
ਧੰਨ ਗੁਰਦੇਵ, ਜੈ ਗੁਰਦੇਵ। ਉਹਨੂੰ ਯਾਦ ਕਰੀਂ। ਕੋਈ ਆਸ ਜਾਗੀ ਹੈ, ਕੋਈ ਪਿਆਰਾ ਸੁਨੇਹਾ ਦੇਣ ਆਇਆ ਹੈ। ਉੱਠੀ ਹੈ ਸਵੇਰੇ, ਇਸ਼ਨਾਨ ਕੀਤਾ, ਕਾਂਸ਼ੀ ਵੱਲ ਤੁਰ ਪਈ ਹੈ। ਨਾਲੇ ਤੁਰਦੀ ਤੁਰਦੀ ਮੀਰਾਂ ਦਾ ਧੰਨਵਾਦ ਕਰਦੀ ਹੈ ਤੇ ਨਾਲੇ ਆਪਣੇ ਪਤੀ ਨੂੰ ਨਾਲ ਲਿਆ, ਕੋਹੜ ਹੋਇਆ ਹੈ। ਭਾਨਵਤੀ ਤੁਰੀ ਜਾਂਦੀ ਹੈ, ਨਾਲੇ ਪਤਾ ਕੀ ਕਹਿੰਦੀ ਹੈ? ਅੱਜ ਕਰਨੇ ਨੇ ਦੀਦਾਰ ਕਾਂਸ਼ੀ ਵਾਲੇ ਦੇ। ਗੱਜ ਕੇ ਬੋਲਿਓ। ਸਮਾਪਤੀ ਕਰਨ ਲੱਗੇ ਹਾਂ ਅਸੀਂ ਬਸ। ਆ ਜਦੋਂ ਸਰੋਪੇ ਪੈ ਜਾਂਦੇ ਨੇ, ਇਹ ਹੁੰਦਾ ਵੀ ਲਾਲ ਬੱਤੀ ਆ ਗਈ ਹੈ। ਬਾਬਾ ਜੀ, ਹੁਣ ਬ੍ਰੇਕਾਂ ਲਾ ਦਿਓ। ਬਸ ਸਮਾਪਤੀ ਹੋਈ ਹੈ ਭੈਣੋ, ਗੱਜ ਕੇ ਜ਼ਰਾ ਜਪਿਓ। ਸਾਥ ਨਹੀਂ ਸਾਡਾ ਦਿੱਤਾ ਤੁਸੀਂ, ਮਾਇਆ ਦੀ ਕਮੀ ਨਹੀਂ ਛੱਡੀ, ਮਾਇਆ ਬੜੀ ਦਿੱਤੀ ਤੁਸੀਂ, ਪਰ ਜਿਹੜੀ ਆਵਾਜ਼, ਜਿਹੜੀ ਗੂੰਜ ਪੈਣੀ ਸੀ ਨਾ, ਉਹ ਆਨੰਦ ਜਿਹਾ ਬਣਿਆ ਨਹੀਂ। ਸਾਨੂੰ ਬਹੁਤ ਰਸ ਆਇਆ, ਅਸੀਂ ਆਨੰਦ ਪੂਰਾ ਲਿਆ ਬਾਣੀ ਦਾ। ਅਸੀਂ
ਪਾਵਾਂ ਦੇਸੀ ਘੀ, ਮੇਰੇ ਘਰ ਆਓ ਗੁਰੂ ਜੀ, ਮੇਰਾ ਕੱਲਿਆਂ ਨਹੀਂ ਲੱਗਦਾ ਜੀ, ਮੇਰੇ ਘਰ ਆਓ ਗੁਰੂ ਜੀ, ਆਓ ਗੁਰੂ ਜੀ, ਆਓ ਗੁਰੂ ਜੀ, ਆਓ ਗੁਰੂ ਜੀ, ਘਰ ਆਓ ਗੁਰੂ ਜੀ, ਆਓ ਗੁਰੂ ਜੀ, ਆਓ ਗੁਰੂ ਜੀ, ਆਓ ਗੁਰੂ ਜੀ, ਘਰ ਆਓ ਗੁਰੂ ਜੀ। ਮੇਰਾ ਕੱਲਿਆਂ, ਓ ਮੇਰਾ ਕੱਲਿਆਂ, ਓ ਮੇਰਾ ਕੱਲਿਆਂ ਨਹੀਂ ਲੱਗਦਾ ਜੀ, ਮੇਰੇ ਘਰ ਆਓ ਗੁਰੂ ਜੀ, ਮੇਰਾ ਕੱਲਿਆਂ ਨਹੀਂ ਲੱਗਦਾ ਜੀ, ਮੇਰੇ ਘਰ ਆਓ ਗੁਰੂ ਜੀ।
ਸੰਗਤਾਂ ਵੱਲੋਂ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਬੈਠੀਆਂ ਸੰਗਤਾਂ ਵੱਲੋਂ ਬਹੁਤ ਸਾਰਾ ਆਸ਼ੀਰਵਾਦ। ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਵਿੱਚ ਰੱਖਣਾ। ਹਾਂਜੀ।
ਕਾਂਸ਼ੀ ਸ਼ਹਿਰ ਤੋਂ ਮੈਂ ਗਊਆਂ ਮੰਗਵਾਨੀਆਂ, ਕਾਂਸ਼ੀ ਸ਼ਹਿਰ ਤੋਂ ਮੈਂ ਗਊਆਂ ਮੰਗਵਾਨੀਆਂ, ਕਾਂਸ਼ੀ ਸ਼ਹਿਰ ਤੋਂ ਮੈਂ ਗਊਆਂ ਮੰਗਵਾਨੀਆਂ। ਮੈਂ ਚੋਵਾਂ ਤੂੰ ਪੀ, ਮੇਰੇ ਘਰ ਆਓ ਗੁਰੂ ਜੀ। ਮੇਰਾ ਕੱਲਿਆਂ, ਓ ਮੇਰਾ ਕੱਲਿਆਂ, ਓ ਮੇਰਾ ਕੱਲਿਆਂ ਨਹੀਂ ਲੱਗਦਾ ਜੀ, ਮੇਰੇ ਘਰ ਆਓ ਗੁਰੂ ਜੀ, ਮੇਰਾ ਕੱਲਿਆਂ ਨਹੀਂ।
ਭਾਵੇਂ ਵੱਖ ਵੱਖ ਰੂਪ ਇੱਕੋ ਜੋਤ ਨੇ, ਅੱਜ ਫੇਰ ਪਾੜੇ ਪਾਏ ਮਾੜੀ ਸੋਚ ਨੇ। ਬਾਬੇ ਨਾਨਕ ਨੇ, ਬਾਬੇ ਨਾਨਕ ਨੇ, ਬਾਬੇ ਨਾਨਕ ਨੇ ਲੰਗਰ ਛਕਾਉਣ ਵੇਲੇ ਵੇਖਿਆ,
ਵੇਖਿਆ ਮੈਂ ਗੁਰੂ ਰਵਿਦਾਸ।
ਏਕਤਾ ਦਾ ਸਬਕ ਸਿਖਾਉਣ ਵੇਲੇ ਵੇਖਿਆ,
ਹੋ ਵੇਖਿਆ ਮੈਂ ਗੁਰੂ ਰਵਿਦਾਸ।
ਸਾਡੇ ਬਾਈ ਜੀ ਮੁਲਕ ਰਾਜ ਜੀ, ਰਾਜਾ ਭਾਜੀ, ਬਹੁਤ ਸਾਰਾ ਦੇਰ ਤੋਂ ਪਿਆਰ ਹੈ, ਬੜਾ ਅੱਛਾ ਪਰਿਵਾਰ ਹੈ, ਮਿਹਰਬਾਨੀ, ਸ਼ੁਕਰੀਆ। ਸਲਾਹ ਕਰਕੇ ਆਏ ਆ ਬਈ ਜਦੋਂ ਇਕੱਠੇ ਨੇ ਬਹਿ ਜਾਏ। ਇਹ ਮੇਰੀ ਮਾਂ, ਸਾਡੇ ਵੱਡੇ ਭਾਬੀ ਜੀ, ਬਹੁਤ ਸਾਰਾ ਮਾਣ ਸਤਿਕਾਰ, ਭਾਈ ਚੜ੍ਹਦੀ ਕਲਾ ਬਖਸ਼ੇ। ਮੇਰਾ ਗੁਰੂ ਹੈ ਇਲਾਹੀ ਇੱਕ ਨੂਰ ਜੀ, ਨਾਮ ਦੇਖ ਜਿਹਨੂੰ ਚੜ੍ਹਦਾ ਸਰੂਰ ਜੀ। ਮੇਰਾ ਗੁਰੂ ਹੈ ਇਲਾਹੀ ਇੱਕ ਨੂਰ ਜੀ, ਨਾਮ ਲੈ ਕੇ ਜਿਹਦਾ
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਨਾ, ਜੀ ਮੇਰੇ ਸਤਿਗੁਰ ਦੇ ਕੋਈ ਬਰੋਬਰ ਨਾ। ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਜੀ ਮੇਰੇ ਸਤਿਗੁਰ ਦੇ ਕੋਈ ਵੀ ਬਰੋਬਰ ਨਾ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ।
ਅੱਜ ਜਨਮ ਦਿਹਾੜੇ ਤੇ, ਉਹ ਅੱਜ ਜਨਮ ਦਿਹਾੜੇ ਤੇ, ਉਹਦੇ ਰੰਗ ਦੇ ਵਿੱਚ ਰੰਗ ਜਾਓ, ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ।
ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ। ਭੁੱਲ ਵੈਰ ਵਿਰੋਧਾਂ ਨੂੰ, ਆਓ ਗਮ ਖੁਸ਼ੀਆਂ ਵੰਡ ਲਈਏ।
ਰੰਗ ਰੰਗ ਜੋ ਵਿੱਚ ਬਾਣੀ, ਇਹ ਗੁਰੂ ਦਾ ਲੜ ਫੜ ਲਈਏ, ਇਹ ਗੁਰੂ ਦਾ ਲੜ ਫੜ ਲਈਏ।
ਉਹਦੇ ਚਰਨੀਂ ਬਹਿ ਕੇ ਜੀ, ਉਹਦੇ ਚਰਨੀਂ ਬਹਿ ਕੇ ਜੀ, ਸ਼ਰਧਾ ਨਾਲ ਅਸੀਸ ਚੁਕਾਓ।
ਦਿਹਾੜੇ ਤੇ, ਉਹ ਅੱਜ ਜਨਮ ਦਿਹਾੜੇ ਤੇ, ਉਹਦੇ ਰੰਗ ਦੇ ਵਿੱਚ ਰੰਗ ਜਾਓ।
ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ।
ਦਿਨ ਭਾਗਾਂ ਵਾਲਾ ਏ, ਆਓ ਰਲ ਮਿਲ ਖੁਸ਼ੀ ਮਨਾਓ।
ਜਿੰਦ ਪਲ ਦੋ ਪਲ ਦੀ ਏ, ਇਹਨੂੰ ਐਵੇਂ ਨਾ ਗਵਾਈਂ।
ਨਾ ਮੁੜ ਮੁੜ ਆਉਣਾ ਹੈ, ਕਰ ਲੈ ਨਾਮ ਦੀ ਕਮਾਈ।
ਓ ਭਰਾਵਾ, ਪਰੇ ਹੋ ਜਾ।
ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਜੀ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਜੀ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ, ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ। ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ, ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ। ਜੀ ਮੇਰੇ ਸਤਿਗੁਰ ਦੀ ਸਭ ਤੋਂ ਉੱਚੀ ਥਾਂ। ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਹਾਂ, ਸੁਬਹ ਸਵੇਰੇ ਪੰਛੀ ਬੋਲਣ, ਦਰਿਆ ਬੋਲੇ ਪਾਣੀ। ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਓ ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਮੇਰੇ ਸਤਿਗੁਰ ਦੀ ਅੰਮ੍ਰਿਤ ਵਰਗੀ ਬਾਣੀ। ਮੇਰੇ ਸਤਿਗੁਰ ਦੀ।
ਮੈਨੂੰ ਦੇਖ ਲੈਣ ਦੇ। ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਜਦੋਂ ਪਲ ਗਰੀਬਾਂ ਜਾਵੇ, ਦੋਹੀਂ ਹੱਥੀਂ ਆਣ ਲੁਟਾਵੇ। ਪਲ ਗਰੀਬਾਂ ਜਾਵੇ, ਦੋਹੀਂ ਹੱਥੀਂ ਆਣ ਲੁਟਾਵੇ। ਪਲ ਗਰੀਬਾਂ ਜਾਵੇ, ਦੋਹੀਂ ਹੱਥੀਂ ਆਣ ਲੁਟਾਵੇ। ਨੀ ਉਹ ਕਿਹੜਾ ਦਾਨੀ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ।
ਨੀ ਉਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਰੋਗੀ ਰਾਜੀ ਕਰਕੇ ਆਵੇ। ਨੀ ਉਹ ਕਿਹੜਾ ਵੈਦ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ। ਮੇਰੇ ਸਤਿਗੁਰ ਦੇ ਜੀ ਮੇਰੇ ਸਤਿਗੁਰ ਦੇ ਕੋਈ ਨੀ ਪਰਵਾਹ। ਜੀ ਮੇਰੇ ਸਤਿਗੁਰ ਦੇ ਕੋਈ ਨੀ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਜੰਗਲਾਂ ਦੇ ਵਿੱਚ ਕਾਂ ਬੋਲਦੇ, ਬਾਗੀ ਬੋਲਣ ਮੋਰ। ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ। ਜੀ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ, ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ। ਜੀ ਮੇਰੇ ਸਤਿਗੁਰ ਦੀ ਕਿੰਨੀ ਸੋਹਣੀ ਤੋਰ।
ਬਾਗਾਂ ਦੇ ਵਿੱਚ ਮੋਰ ਬੋਲਦੇ, ਜੰਗਲੀ ਬੋਲਣ ਕਾਂ।